ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਆਪਣੀ ਕੌਮ ਵੱਲੋਂ, ਪੰਜਾਬ ਵੱਲੋਂ, ਪੰਜਾਬ ਦੇ ਬੱਚੇ ਬੱਚੇ ਵੱਲੋਂ, ਪੰਜਾਬ ਦੇ ਢਾਡੀਆਂ ਵੱਲੋਂ, ਪੰਜਾਬ ਦੇ ਰਾਗੀਆਂ ਵੱਲੋਂ, ਪੰਜਾਬ ਦੇ ਬੰਦੀ ਸਿੰਘਾਂ ਵੱਲੋਂ, ਪੰਜਾਬ ਦੇ ਵਪਾਰੀਆਂ ਵੱਲੋਂ, ਪੰਜਾਬ ਦੇ ਹਿੰਦੂਆਂ ਵੱਲੋਂ, ਪੰਜਾਬ ਦੇ ਮੁਸਲਮਾਨਾਂ ਵੱਲੋਂ, ਪੰਜਾਬ ਦੇ ਈਸਾਈਆਂ ਵੱਲੋਂ, ਧਰਮੀ ਫੌਜੀਆਂ ਵੱਲੋਂ, ਸੋਸ਼ਲ ਮੀਡੀਆ ਵੱਲੋਂ, ਪ੍ਰੈਸ ਵੱਲੋਂ, ਨਿਹੰਗਾਂ ਸਿੰਘਾਂ ਵੱਲੋਂ, ਕਹਿਣ ਤੋਂ ਭਾਵ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਵਾਰਸ ਪੰਜਾਬ ਜਥੇਬੰਦੀ ਦੇ ਮੁੱਖ ਸੇਵਾਦਾਰ ਤੇ ਮੈਂਬਰ ਪਾਰਲੀਮੈਂਟ ਨੇ, ਸਰਬਜੀਤ ਸਿੰਘ ਜੀ ਜਿਹੜੀ ਕੌਮ ਦਾ ਯੋਧਾ ਤੇ ਜਰਨੈਲ ਸਤਬਿਅੰਤ ਸਿੰਘ ਦਾ ਹੋਣਹਾਰ ਸੁਪੁੱਤਰ ਹੈ ਤੇ ਮੈਂਬਰ ਆਫ ਪਾਰਲੀਮੈਂਟ ਹੈ, ਜਿਹਨੂੰ ਕੌਮ ਨੇ ਮੈਂਬਰ ਪਾਰਲੀਮੈਂਟ ਬਣਾਇਆ, ਸਾਰਿਆਂ ਨੇ ਇਕੱਠੇ ਹੋ ਕੇ ਆ ਇਤਿਹਾਸਕ ਧਰਤੀ ਤੇ, ਬਾਬੇ ਬਕਾਲੇ ਦੀ ਇਤਿਹਾਸਕ ਧਰਤੀ ਤੇ, ਜਿੱਥੇ ਬਾਈ ਮੰਜੀਆਂ ਢਹਿ ਗਈਆਂ ਸੀ, ਹਰੇਕ ਕਹਿੰਦਾ ਸੀ ਮੈਂ ਗੁਰੂ ਆ, ਮੈਂ ਗੁਰੂ ਆ, ਮੈਂ ਗੁਰੂ ਆ। ਮੱਖਣ ਸ਼ਾਹ ਲਬਾਣੇ ਨੇ ਉਹ ਗੁਰੂ ਨੂੰ ਲੱਭ ਲਿਆ, ਸਾਚਾ ਗੁਰੂ ਲਾਧੋ ਰੇ। ਇਹ ਇਤਿਹਾਸਕ ਜਗ੍ਹਾ ਤੇ ਬੈਠੇ ਮੇਰੇ ਵੀਰੋ, ਇਸ ਪੰਥਕ ਇਕੱਤਰਤਾ 'ਚ ਸਾਰੀਆਂ ਹਸਤੀਆਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜੀ ਏਕਤਾ ਚਾਹੀਦੀ ਆ, ਏਕਤਾ ਹੋਣੀ ਚਾਹੀਦੀ ਆ। ਕਹਿੰਦੇ ਜੀ ਏਕਤਾ ਚਾਹੀਦੀ ਆ, ਏਕਤਾ ਹੋਣੀ ਚਾਹੀਦੀ ਆ। ਏਕਤਾ ਮਾੜੀ ਚੀਜ਼ ਨਹੀਂ ਹੈ। ਏਕਤਾ ਕਿਹੜਾ ਕੋਈ ਜਥੇਬੰਦੀ ਆ? ਮੈਂ ਕਹਿਣਾ ਮੇਰੀ ਏਕਤਾ, ਜਿਹਨੂੰ ਪੰਥ ਦਾ ਦਰਦ ਹੈ, ਕੌਮ ਦਾ ਦਰਦ ਹੈ, ਬੰਦੀ ਸਿੰਘਾਂ ਦਾ ਦਰਦ ਹੈ, ਆਪਣੀ ਕੌਮ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਦਰਦ ਹੈ, ਉਹ ਤਾਂ ਸਾਰੇ ਆ ਚੁੱਕੇ ਆ, ਆ ਚੁੱਕੇ ਆ। ਇਹ ਪੰਥ ਦਾ ਦਰਦ ਹੈ। ਜੇ ਪੰਥ ਦਰਦ ਆ, ਮੈਨੂੰ ਹੁਣ ਦੱਸੋ, ਤੁਹਾਨੂੰ ਭੁਲੇਖਾ ਪਾਇਆ ਜਾ ਰਿਹਾ ਏਕਤਾ ਏਕਤਾ, ਉਹ ਭੁਲੇਖੇ ਚੋਂ ਨਿਕਲ ਜਾਓ। ਏਕਤਾ ਏਕਤਾ, ਜਿਹੜੇ ਬੰਦੇ ਏਕਤਾ ਕਹਿੰਦੇ ਆ ਨਾ, ਉਹ ਏਕਤਾ ਨਹੀਂ ਕਰਦੇ, ਏਕਤਾ ਕਹੀ ਜਾਂਦੇ ਆ। ਤੁਸੀਂ ਮੈਨੂੰ ਦੱਸੋ, ਸਰਸੇ ਵਾਲੇ ਸਾਧ ਨਾਲ ਏਕਤਾ ਕਰ ਲਈਏ?
ਤੁਸੀਂ ਮੈਨੂੰ ਦੱਸੋ, ਕਾਂਗਰਸ ਨੇ ਦਰਬਾਰ ਸਾਹਿਬ ਢਾਇਆ, ਏਕਤਾ ਕਰ ਲਈਏ? ਤੁਸੀਂ ਕਹੋ ਬੀਜੇਪੀ ਆਰਐਸਐਸ ਨਾਲ ਏਕਤਾ ਕਰ ਲਈਏ, ਜਿਨ੍ਹਾਂ ਨੇ ਕਿਤਾਬਾਂ ਲਿਖਤੀਆਂ ਮਾਈ ਕੰਟਰੀ ਮਾਈ ਲਾਈਫ, ਉਹਨਾਂ ਨੇ ਏਕਤਾ ਕਰ ਲਈਏ? ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਆ, ਅਸੀਂ ਉਹਨਾਂ ਨਾਲ ਏਕਤਾ ਕਰ ਲਈਏ? ਜਿਨ੍ਹਾਂ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਆ, ਅਸੀਂ ਏਕਤਾ ਕਿਹਦੇ ਨਾਲ ਕਰੀਏ? ਐਵੇਂ ਏਕਤਾ ਤਾਂ ਪੰਥ ਨੇ, ਹੁਣ ਏਕਤਾ ਕਰ ਲਈਏ ਜਿਹੜੇ ਸਰਬਜੀਤ ਸਿੰਘ ਨੂੰ ਹਰਾਉਣਾ ਚਾਹੁੰਦੇ ਸੀ? ਅਸੀਂ ਏਕਤਾ ਕਰ ਲਈਏ ਜਿਹੜੇ ਅੰਮ੍ਰਿਤਪਾਲ ਨੂੰ ਹਰਾਉਣਾ ਚਾਹੁੰਦੇ ਸੀ? ਏਕਤਾ ਕਰ ਲਈਏ। ਏਕਤਾ ਹੈਗੀ ਆ, ਫੇਰ ਵੀ ਜੇ ਕੋਈ ਕਮੀ ਆ, ਅਸੀਂ ਕੋਈ ਤੁਹਾਡੇ ਤੋਂ ਭੱਜਦੇ ਨਹੀਂ ਆ। ਅੱਜ ਕੌਮ ਦੀ ਏਕਤਾ ਹੋ ਚੁੱਕੀ ਆ। ਇੰਡੀਅਨ ਸਟੇਟ ਮੈਨੂੰ ਜਵਾਬ ਦੇਵੇ, ਜਵਾਬ ਮੰਗੋ, ਜਵਾਬ ਮੰਗੋ, ਜਵਾਬ ਦਿਓ ਨਾ। ਇੰਡੀਅਨ ਸਟੇਟ ਜਵਾਬ ਦੇ, ਸਾਡਾ ਦਰਬਾਰ ਸਾਹਿਬ ਕਿਉਂ ਢਾਇਆ? ਇੰਡੀਅਨ ਸਟੇਟ ਜਵਾਬ ਦੇ, ਸਾਡੇ ਗਲਾਂ 'ਚ ਟਾਇਰ ਕਿਉਂ ਪਾਏ ਨੇ? ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਿਉਂ ਕੀਤੀਆਂ? ਸਾਡਾ ਚੰਡੀਗੜ੍ਹ ਕਿਉਂ ਖੋਲਿਆ? ਸਾਡੀ ਹਾਈ ਕੋਰਟ ਕਿਉਂ ਖੋਲੀ ਆ? ਸਾਡਾ ਸੁਲੇਮਾਨ ਕੀ ਵਾਢਾ ਇਹ ਬਾਰਡਰ ਬੰਦ ਕਿਉਂ ਕੀਤੇ ਆ? ਸਾਨੂੰ ਜਵਾਬ ਦੇ। ਨੇਪਾਲ ਤੇ ਬੰਗਲਾਦੇਸ਼ ਦਾ ਬਾਰਡਰ ਖੁੱਲਾ, ਸਾਨੂੰ ਜਵਾਬ ਦੇ। ਅਸੀਂ ਕਿਹਾ ਸੀ ਨਾ ਸਾਡੀ ਗੱਲ ਪ੍ਰਧਾਨ ਮੰਤਰੀ ਸੁਣਦਾ, ਨਾ ਪ੍ਰੈਜ਼ੀਡੈਂਟ ਸੁਣਦਾ, ਨਾ ਬਾਨਵੇਂ ਐਮਐਲਏ ਦਾ ਵੱਗ ਸੁਣਦਾ, ਨਾ ਮੁੱਖ ਮੰਤਰੀ ਸੁਣਦਾ, ਨਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਸੁਣਦਾ। ਸਾਡੀ ਗੱਲ ਜੇ ਨਹੀਂ ਸੁਣੀ, ਅਸੀਂ ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਕੀ ਮੁਤਾਬਕ ਇਕੱਠ ਕੀਤਾ। ਜਦੋਂ ਸਾਡੀ ਗੱਲ ਨਹੀਂ ਸੁਣੀ ਤੇ ਫੇਰ ਮੈਂ ਤੁਹਾਨੂੰ ਮੈਂ ਕਹਿਣਾ, ਫੇਰ ਤੁਸੀਂ ਐਮਪੀ ਬਣਾਤਾ। ਮੈਂ ਇੱਕੋ ਗੱਲ ਕਹਿਣਾ, ਹੁਣ ਆਪਾਂ ਧਰਨਿਆਂ ਤੇ ਮੁਜ਼ਾਹਰਿਆਂ ਚੋਂ ਨਿਕਲ ਜੀਏ ਤੇ ਇਕੱਠੇ ਰਹੀਏ, ਪੰਥ ਤੇ ਕੌਮ ਦੀ ਚੜ੍ਹਦੀ ਕਲਾ ਰਹੀਏ। ਜੋ ਇੱਥੇ ਵਿਚਾਰ ਆਏ ਨੇ, ਮੈਂ ਇਹ ਵੀ ਕਹਿਣਾ ਚਾਹਣਾ, ਜੇ ਸਰਕਾਰੇ ਸਾਡੇ ਬੰਦੀ ਸਿੰਘ ਨਾ ਰਿਹਾ ਕੀਤੇ, ਸਾਡੀ ਕੌਮ ਦਾ ਯੋਧਾ ਅੰਮ੍ਰਿਤਪਾਲ ਨਾ ਰਿਹਾ ਕੀਤਾ, ਡਿਬਰੂਗੜ੍ਹ ਵਾਲੇ ਨਾ ਕੀਤੇ, ਸਾਡਾ ਜਥੇਦਾਰ ਨਾ ਕਿਆ ਰਿਹਾ ਕੀਤਾ, ਤੇ ਫਿਰ ਅਸੀਂ ਧਰਨੇ ਮੁਜ਼ਾਹਰੇ ਤੋਂ ਨਿਕਲੇ। ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਣੇ ਸਾਈਨ ਮਾਰ ਕੇ ਆਪ ਬੰਦਿਆਂ ਨੂੰ ਬਾਹਰ ਕੱਢਾਂਗੇ। ਤੇ ਭਾਈ ਜਿਹੜੀ ਤੁਸੀਂ ਬਣਾਉਣੀ ਹੈ ਨਾ, ਪੰਥ ਦਾ ਇਕੱਠ ਤਾਂ ਹੋ ਗਿਆ, ਹੁਣ ਭਾਈ ਜੋ ਕਰਨਾ ਖਿੱਚ ਦੋ, ਤੁਹਾਡੇ ਇਕੱਠ ਬੁਲਾਵਾਂਗੇ। ਐਵੇਂ ਨਾ ਕਹੇ ਜੇ ਢਾਈ ਸਾਲ ਜਿੰਨੇ ਵਾਰੀ ਇਕੱਠ ਬੁਲਾਏ ਇਹ ਤੁਹਾਡੀ ਕੌਮ ਲਈ ਆ, ਉਹਨੇ ਵਾਰੀ ਆਈ ਜਾਣਾ ਆਈ ਜਾਣਾ। ਅਸੀਂ ਪੰਥ ਤੇ ਪੰਜਾਬ ਨੂੰ ਬਚਾ ਕੇ, ਪੁੱਤ ਨੂੰ ਬਚਾ ਕੇ, ਆਪਾਂ ਕੌਮ ਨੂੰ ਗੁਲਾਮੀ ਵਿੱਚੋਂ ਕੱਢ ਕੇ ਆਪਾਂ ਪੰਥ ਨੂੰ ਵਧੀਆ ਲੀਹਾਂ 'ਚ ਤੋਰੀਏ। ਪੰਥ ਇਕੱਤਰਤਾ ਦੇ ਵਿੱਚ ਸਾਰੇ ਆਏ ਆ, ਧੰਨਵਾਦ।
Subscribe to One India channel and never miss an update.